ਚਲੋ ਆ ਇਦਾਂ ਐਂਟਰ ਗਾਈਆਂ ਹੁੰਦੀਆਂ ਮਿੱਤਰੋ, ਕਹਿੰਦਾ ਦਾਈ ਮੁੰਜੀ ਤੁਰੇ ਚ ਦਾਈ ਦਾਈ। ਚਲੋ ਸ਼ੇਰੋ, ਚਲੋ ਦਾਈ, ਗਾਂਹ ਤਾਰੋ। ਔਰ ਟ੍ਰੇਨ ਹੈ ਜਿਹੜੀ, ਟ੍ਰੇਨ ਸਿਸਟਮ ਹੈ, ਗਾਈਆਂ ਗਾਂਹ ਧੱਕਦੀ ਆ। ਚਲੋ ਇਦਾਂ ਤੁਰਦੀ ਆ, ਦਾਈ ਦਾਈ। ਆਟੋਮੈਟਿਕ ਆ, ਉੱਤੇ ਪੱਖੇ ਲੱਗੇ ਆ। ਆਹ ਥੱਲੇ ਗਟਰ ਹੈ ਬਹੁਤ ਤਕੜਾ ਬਣਾਇਆ, ਜਿੱਥੇ ਗਾਈਆਂ ਖੜਦੀਆਂ ਹੈਗੀਆਂ। ਇਹ ਸਾਰਾ ਗਟਰ ਆ ਔਰ ਟ੍ਰੇਨ ਚੱਲ। ਚਲੋ ਓਏ ਆ ਇੱਦਾਂ ਇੱਦਾਂ, ਚਲੋ ਸ਼ੇਰੋ। ਉਹ ਆ ਗੰਚੇਲੀ ਜਿਹੜੀ ਧੱਕਦੀ ਗਾਈਆਂ ਨੂੰ ਗਾਂਹ। ਚੱਲ ਚੱਲ, ਚਲੋ ਦਾ। ਇੱਦਾਂ ਐਂਟਰ ਹੁੰਦੀਆਂ ਮੂੰਜੀ ਤੁਰੇ ਚ ਗਾਈਆਂ, ਇੱਦਾਂ ਐਂਟਰ ਹੋਣ ਡਈਆਂ ਗਾਈਆਂ ਮੂੰਜੀ ਤੁਰੇ ਚ। ਚਲੋ ਦਾਈ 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 ਬਾਰੇ ਦਾਈ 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 ਅਵਾਂਤੀ ਦਾਈ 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 ਦਾਈ। ਚਲੋ ਓਏ, ਚਲੋ ਜੈਸੇ ਆਕੋ ਓਏ, ਚੱਲ ਸ਼ੇਰਾ। ਇਹ ਤੂਫਾਨ ਆ, ਇਹਨੂੰ ਲਾ ਗਾਈਆਂ ਐਂਟਰ ਕਰਨ ਨੂੰ। ਚਲੋ ਜੈਸੇ ਹੱਕ ਦੇ ਦਾਈ ਦਾਈ। ਆਹ ਥੱਲੇ ਗਟਰ ਆ ਸਾਰਾ ਹੀ, ਜਿੱਥੇ 200 ਗਾਂ ਖੜਦੀ ਆ, ਗੋਹਾ ਥੱਲੇ ਹੀ ਜਾਂਦਾ, ਐਂਟਰ ਹੀ ਹੁੰਦਾ ਥੱਲੇ। ਆਹ ਗੰਚੇਲੀ ਗਾਂ ਤੁਰਦੀ ਆ ਗਾਈਆਂ। ਦਾਈ ਦਾਈ ਦਾਈ। ਆਹ ਟ੍ਰੇਨ ਗਾਂ ਗਾਈਆਂ ਧੱਕ ਦਾਈ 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 ਦਾਈ। ਆ ਆਟੋਮੈਟਿਕ ਗਾਈਆਂ ਗਾਂ ਆਪੇ ਵੜੀ ਜਾਂਦੀਆਂ। ਦਾਈ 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 ਦਾਈ। ਚਲੋ ਚਲੋ ਓਏ। ਦਾਈ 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 ਦਾਈ। ਓਏ ਓਏ, ਚਲੋ ਦਾਈ ਦਾਈ। ਲੋ ਵੀ ਕੰਮ ਕੁਮ ਨਿਬੜ ਗਿਆ, ਹੁਣ ਫਿਲਟਰ ਖੋਲ੍ਹਣ ਲੱਗਾ ਯਾਰ GURMIT SINGH MITTAL ਹੋਣੀ। ਕੰਮ ਤੇ ਲੱਗੇ ਆ, ਹੁਣ ਫਿਲਟਰ ਖੋਲ੍ਹ ਦਿੱਤੇ ਸਾਡੇ। ਚਵਾਈ ਮੁੱਕ ਗਈ ਆ, ਚਵਾਈ ਖਤਮ ਕਰਦੀ ਹੁਣ। ਜੱਟ ਪੁੱਠਿਆਂ ਕੰਮਾਂ ਦਾ ਸ਼ੌਂਕੀ ਹੋਵੇ, ਜੱਟ ਪੁੱਠਿਆਂ, ਜੱਟ ਪੁੱਠਿਆਂ ਕੰਮਾਂ ਦਾ ਸ਼ੌਂਕੀ। ਇੱਦਾਂ ਫਿਲਟਰ ਬਾਹਰ ਕੱਢ ਲੈਣੇ ਫਿਰ ਮਿੱਤਰੋ। ਜੱਟ ਪੁੱਠਿਆਂ ਕੰਮਾਂ ਦਾ ਸ਼ੌਂਕੀ ਆ, ਜੱਟ ਹੁੰਦੇ ਨੇ ਜਿਗੜੀ ਕੁੜੀਓ, ਪੱਟ ਲੈਣਗੇ ਜੁਗਾੜ ਲਾ ਕੇ ਝੱਟ ਕੁੜੀਏ। ਇਹਦਾ ਫਿਲਟਰ ਫੇਰ ਕੱਢਦੇ ਬਾਹਰ, ਗੰਦੇ ਹੋ ਜਾਂਦੇ ਆ। ਹੁਣ ਫੇਰ ਲਵਾ ਚਲੋ ਬਾਅਦ ਤਿਆਰੀ ਕਰਕੇ ਲਾ ਦਈਦੀ ਆ। GURMIT SINGH MITTAL ਕੰਮ ਨਿਬੜ ਗਿਆ, ਹੁਣ ਬੰਦੇ ਕੰਮ ਤੇ ਲੱਗੇ ਆ, ਜੋ ਵੀ ਹੈਗਾ ਬਾਕੀ ਸਿਸਟਮ ਦੇਖਦੇ ਆ। ਚਲੋ ਓਕੇ। ਉਹ ਵੀ ਕਾਰੋਂ ਆਦੀ ਪੱਠੇ ਪਾਉਂਦਾ ਮੁੰਡਾ ਗੁਰਿੰਦਰ ਸਿੰਘ ਆਇਆ ਬਾਜਵਾ, ਸਾਰੇ ਪਸ਼ੂ ਨੂੰ ਇਹੋ ਪੱਠੇ ਪਾਉਂਦਾ, ਕਾਰੋਂ ਇਹੋ ਹੀ ਪਾਉਣ ਡਿਆ ਮੁੰਡਾ ਗੁਰਿੰਦਰ ਬਾਜਵਾ ਪਾਉਣ ਡਿਆ ਪੱਠੇ। ਲੈ ਆਓ, ਲੈ ਆ ਸ਼ੇਰਾ, ਖਿੱਚਦੇ ਖਿੱਚਦੇ ਕੰਮ ਆ ਗਿਆ। ਇੱਧਰ ਗੱਡੀ ਦੁੱਧ ਹੀ ਭਰਾ ਰਿਹਾ GURMIT SINGH MITTAL ਦਾ ਕੰਮ ਹੈ ਦੁੱਧ ਭਰਾਉਣਾ ਗੱਡੀਆਂ ਨੂੰ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਨੇ ਗੱਲਾਂ ਤੇਰੇ ਯਾਰ ਦੀਆਂ।
ਜੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਹੈਗਾ ਪਟਾਕੇ ਲੱਗਦਾ ਅਜੇ। ਸ਼ਿਕਾਰੀ ਵੀ ਆਏ ਮਿੱਤਰ, ਪਟਾਕੇ ਕਬੂਤਰ ਮਾਰਨ ਆਏ ਆ ਮਿੱਤਰੋ ਅੱਜ। ਕਹਿੰਦੇ ਪੈਂਦੇ ਪਟਾਕੇ ਇਹਨਾਂ ਦੇ ਵੀ। ਕੰਮ ਚਾਰ ਚੁਫੇਰੇ ਚੱਲਣ ਡਿਆ। ਉਹ ਲੱਗੇ ਸ਼ਿਕਾਰੀ ਬੜੇ। ਆਹ ਲੈ ਸ਼ੇਰਾ, ਉਹ ਅਸਮਾਨ ਚ ਉੱਡਦੇ ਜਾਨਵਰ ਕਹਿੰਦੇ ਇਹਨਾਂ ਨੂੰ ਮਾਰਨ ਆਏ ਸਾਰੇ ਸ਼ਿਕਾਰੀ, ਬਹੁਤ ਜ਼ਿਆਦੇ ਹੋਏ ਆ। ਉਹ ਪੈਂਦੇ ਪਟਾਕੇ, ਹੈਂ, ਭੁੰਨ ਦੇਣੇ ਅੱਜ ਮਾਰ ਮਾਰ ਕੇ। ਲਿਆ ਲਿਆ ਚੱਕ ਦੇ ਬਾਜਵਾ ਜਿਹਦੇ ਆਮ ਧੀੜ ਪੁੱਟ ਦੀ। ਆਹ ਮੁੰਡਾ ਲੈ ਗੁਰਿੰਦਰ ਪੱਠੇ ਪਾਉਣ ਨੂੰ। ਚੱਲ ਓਏ ਸ਼ੇਰਾ, ਖਿੱਚ ਖਿੱਚ ਕੰਮ ਚਲੀਏ। ਬਸ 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 ਬਸ, ਓਕੇ, ਬੜੀ ਮਿਹਰਬਾਨੀ ਤੇਰੀ। ਲੈ ਜਾ ਸ਼ੇਰਾ। ਲਓ ਵੀ। ਰੱਖ ਲੈ ਰਫਲ ਦਨਾਲੀ ਨੀ ਵਿੱਚ ਪਜਾਰੋ ਦੇ, ਰੱਖ ਲੈ ਰਫਲ ਨਾਲ ਤੜਾ ਤੜਾ ਕਰਦੇ ਪਟਾਕੇ ਪਾਉਂਦੇ ਕਿ ਨਹੀਂ। ਬੈਲੀ ਬਣ ਮਿੱਤਰਾ ਕਹਿੰਦੀ ਬਰੀ ਕਰਾ ਲੂੰ ਆਪੇ ਮੈਂ, ਬੈਲੀ ਬਣ ਮਿੱਤਰਾ ਕਹਿੰਦਾ। ਇਦਾਂ ਪਟਾਕੇ ਪਾਈਦੇ ਆ। ਜਿਹਦੇ ਹੇਠ ਕੋੜਾ ਮੋਢੇ ਚ ਦਨਾਲੀ ਨੀ, ਪੱਗ ਬੰਨ੍ਹਦਾ ਜਿਉਣੇ ਮੋੜ ਵਾਲੀ ਨੀ, ਜਿਹਦੀ 25 ਪਿੰਡਾਂ ਸਰਦਾਰੀ ਨੀ, ਲਾ ਲਈ ਇਹੋ ਜਿਹੇ ਬੈਲੀ ਨਾਲ ਯਾਰੀ ਨੀ। ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ ਚ ਤੇਰਾ ਯਾਰ ਬੋਲਦਾ। ਤੂੰ ਬੋਲਦੀ ਰਕਾਨੇ, ਤੂੰ ਨੀ ਬੋਲਦੀ। ਉਹ ਪੈਂਦੇ ਪਟਾਕੇ ਕਹਿੰਦਾ ਗੋਲੀਆਂ ਚਲਾ ਓਏ, ਪੈਂਦੇ ਪਟਾਕੇ ਕਹਿੰਦਾ, ਪੈਂਦੀਆਂ ਦਨਾਲੀਆਂ ਦੇ ਪਟਾਕੇ GURMIT SINGH MITTAL ਨੇ। ਚੱਕ ਦੇ ਫੱਟੇ ਕਹਿੰਦਾ। ਉਹ ਰੱਖ ਲਈ ਵਿੱਚ ਪਜੈਰੋ ਗੰਨ ਨੀ, ਵਿੱਚ ਪਜੈਰੋ ਦੇ ਰੱਖ ਲਈ ਦੇਸੀ ਗੰਨ। ਪਾ ਦਿਓ ਪਟਾਕੇ ਕਿ ਨਹੀਂ ਸਾਲਿਓ, ਪਾ ਦਿਓ ਪਟਾਕੇ ਕਿ ਨਹੀਂ। ਵਿੱਚ ਪਜੈਰੋ ਦੇ ਰੱਖ ਲਈ ਦੇਸੀ ਗੰਨ। ਕਰਾ ਨਹੀਂ ਪਏ ਪੈਰ ਇਹਦਾ ਸਾਫ਼ ਕਰਨੇ ਪੈਂਦੇ ਹਨ। ਬਾਹਰਲੇ ਤੇ ਚੜ੍ਹ ਕੇ ਆਹਰਲੇ ਤੇ ਗਾਂ ਸਿੱਧੀ ਕਰਕੇ ਤੇ ਇਹਨੂੰ ਪੈਰ ਐਨ ਸਾਫ਼ ਕਰਨੇ ਪੈਂਦੇ ਹਨ। ਤੇ ਜਿਹੜੇ ਪੈਰ ਵੀ ਐਨ ਸਾਫ਼ ਕਰੇ ਬੰਦਾ, ਐਨ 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 ਸਾਫ਼ ਕਰਨੇ ਇਦਾਂ ਚਮਕਾ ਦਈਦੇ ਫਿਰ ਇਹਨੇ ਵੱਢ ਵੁੱਢ ਕੇ ਪੈਰ। ਜਿਹੜੇ ਪੈਰ ਖਰਾਬ ਨਹੀਂ ਲਾਉਂਦੀਆਂ, ਫੱਟੀ ਇੱਥੇ ਲਾ ਕੇ ਫਿਰ ਐਨ ਚੱਜ ਨਾਲ ਕਿ ਨਹੀਂ, ਜੋ ਵੀ ਹੈਗੇ ਆ ਐਨ ਫੱਟੀਆਂ ਲਾ ਕੇ ਇਹਨਾਂ ਵਿੱਚ ਆਲੇ ਗਲੇ ਪੈਰ।
ਫੱਟੀ ਵੀ ਲਾ ਫੱਟੀ ਫੱਟੀ ਸਕਾ ਸਕਾ।
ਹੈਂ, ਕੰਮ ਸਾਰੇ ਕਰਨੇ ਪੈਂਦੇ ਆ।
ਇਹ ਤੇ ਗੱਲ ਹੈ ਜੀ।
ਕੰਮ ਕੋਈ ਛੋਟਾ ਵੱਡਾ ਨਹੀਂ, ਭਾਵੇਂ ਕਿਸੇ ਦਾ ਬੂਟ ਪਾਸ਼ਾ, ਭਾਵੇਂ ਗਾਈਆਂ ਦੇ ਪੈਰ ਦੇਖੀਏ, ਭਾਵੇਂ ਜੁੱਤੀਆਂ ਸਾਫ਼ ਕਰੇ, ਕੰਮ ਕੋਈ ਨਹੀਂ। ਕੰਮ ਜਦੋਂ ਯੂਰਪ ਚ ਆਪਾਂ ਆ ਹੀ ਗਏ ਨਹੀਂ, ਕੰਮ ਸਾਰੇ ਕਰਨੇ ਮਿੱਤਰੋ, ਕੰਮ ਕੋਈ ਨਹੀਂ ਛੱਡਣਾ, ਕੋਈ ਵੱਡਾ ਨਹੀਂ।
ਇਹ ਤੇ ਹੈ, ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ।
ਪੈਸੇ ਤਦੇ ਕਮਾਏ ਜਾਂਦੇ, ਉਦਾਂ ਨਹੀਂ।
ਇਹ ਤੇ ਗੱਲ।
ਵਿਹਲੇ ਦਾ ਗੱਲਾਂ ਕਰਨ ਜੋਗੇ ਰਹਿ ਗਏ ਆਪਾਂ, ਵਿਹਲੇ ਗੱਲਾਂ ਦਾ ਕੰਮ ਨਹੀਂ ਬਣਦਾ, ਤੇ ਪੈਰ ਫੇਰ ਦੇਖਣੇ ਪੈਂਦੇ ਗਾਈਆਂ। ਏਦਾਂ ਪਟਾਕੇ ਪੈਂਦੇ ਆ, ਮਾਰਦੇ ਜਾਨਵਰ ਕਹਿੰਦਾ ਭੁੰਨ ਥਾਂ ਆਦੇ ਪਟਾਕੇ ਕਹਿੰਦਾ।
ਕਹਿੰਦਾ ਵੀ ਪਟਾਕੇ ਪਟੂਕੇ ਪਾ ਦਿਓ ਕਹਿੰਦਾ ਮਿੱਤਰੋ, ਕਿ ਨਹੀਂ ਐਦਾਂ ਭੁੰਨਦੇ ਕਬੂਤਰਾਂ ਨੂੰ ਕਹਿੰਦਾ ਵੀ। ਇਹ ਸੱਦੇ ਬੰਦੇ ਸਾਰੇ ਕਬੂਤਰ ਮਾਰਨ ਲਈ ਸੱਦੇ ਸਪੈਸ਼ਲ ਕਹਿੰਦਾ, ਜਿੰਨੇ ਵੀ ਇੱਥੇ ਸ਼ਿਕਾਰੀ ਸੱਦੇ ਆ, ਸਭ ਚੁੱਕਣ ਡਿਆ ਕਬੂਤਰਾਂ ਨੂੰ। ਚੱਕ ਲਓ ਫੱਟੇ, ਸ਼ੇਰ ਬਣ ਜਾਓ। ਨਹੀਂ ਵਿੱਚ ਪਜਾਰੋ ਦੇ ਕਹਿੰਦਾ ਰੱਖ ਲਈ ਦੇਸੀ ਗੰਨ ਮੈਂ ਵਿੱਚ ਪਜਾਰੋ ਦੇ, ਇਦਾਂ ਪਟਾਕੇ ਪਾਉਣੇ ਕਹਿੰਦਾ। ਉਹ ਰੱਖ ਲਈ ਦੇਸੀ ਗੰਨ ਮੈਂ ਵਿੱਚ ਪਜਾਰੋ ਦੇ, ਵੇ ਬੈਲੀ ਬਣ ਮਿੱਤਰਾ, ਖੈਂਦੀ ਬਰੀ ਕਰਾ ਲੂੰ ਆਪੇ, ਵੇ ਬੈਲੀ ਬਣ ਮਿੱਤਰਾ, ਬਰੀ ਕਰਾ ਲੂੰ ਆਪੇ, ਵੇ ਬੈਲੀ ਬਣ ਮਿੱਤਰਾ। ਇਦਾਂ ਪਟਾਕੇ ਪਾਏ ਆ, ਇਦਾਂ ਫਾਇਰ ਕਰ ਕਰਕੇ ਕਬੂਤਰ ਮਾਰੇ ਇਹਦੇ। ਬਹੁਤ ਰਾਏ ਠੋਕੇ ਆ। ਕੋਈ ਬਹੁਤ ਜ਼ਿਆਦਾ ਗਏ ਕਬੂਤਰ, ਇਸ ਕਰਕੇ ਦੇਖ ਲਓ ਕਿੰਨਾ ਕੁ ਰੌਂਦ ਖਿੱਲਰਿਆ ਇੱਥੇ। ਬਹੁਤ ਢੇਰ ਲਾਇਆ ਕਬੂਤਰਾਂ ਮਾਰ ਮਾਰ ਕੇ, ਰੌਂਦ ਹੀ ਰੌਂਦ ਪਟਾਕੇ ਪਾ ਦਿੱਤੇ ਕਹਿੰਦਾ। ਐਦਾਂ ਪੈਂਦੇ ਪਟਾਕੇ ਕਹਿੰਦਾ, ਚੱਕੀ ਜਾਂਦੇ ਮੁੰਡੇ ਫੱਟੇ ਮਿੱਤਰੋ ਨੇ। ਉਹ ਰੱਖ ਲਈ ਦੇਸੀ ਗੰਨ ਮੈਂ ਵਿੱਚ ਪਜੈਰੋ ਦੇ, ਰੱਖ ਲਈ ਦੇਸੀ ਗੰਨ, ਵੇ ਬੈਲੀ ਬਣ ਮਿੱਤਰਾ, ਬਰੀ ਕਰਾ ਲੂੰ ਆਪੇ ਮੈਂ, ਬੈਲੀ ਬਣ ਮਿੱਤਰਾ, ਬਰੀ ਕਰਾ ਲੂੰ ਆਪੇ, ਵੇ ਬੈਲੀ ਬਣ ਮਿੱਤਰਾ, ਵੇਚ ਕੇ ਪੰਜ ਸੱਤ ਮਰਲੇ ਵੇ ਬਰੀ ਕਰ। ਲਓ ਮੁੰਡਾ ਸੋਇਆ ਲੈ ਕੇ ਆਇਆ ਗੱਡੀ 'ਚ ਵੀ, ਇਹ ਡਰਾਈਵਰ ਸੋਆ ਲੈ ਕੇ ਆਇਆ। GURMIT SINGH MITTAL ਦਾ ਕੰਡਾ ਕਰੂਗਾ, ਫੇਰ ਜਾਣਗੀਆਂ ਉਹ ਗੱਡੀਆਂ। ਓਕੇ ਬਾਈ, ਠੀਕ ਬਾਈ। ਤੱਕ ਪਾਉਣ ਲਾਏ ਹੋਏ। ਖਿੱਚ ਲਓ ਕੰਮ ਸ਼ੇਰੋ ਬੱਬਰੋ, ਖਿੱਚ ਲਓ, ਖਿੱਚ ਲਓ। ਆ ਲਾਏ ਆ ਬੰਦੇ ਛੁੱਟ ਪਾਉਣ। ਚੱਕ ਲਓ ਫੱਟੇ ਵੀ, ਗੱਡੀ ਭਰਾਉਣ ਡਿਆ। ਖਿੱਚ ਲਓ ਖਿੱਚ, ਸ਼ੇਰ ਬਣ ਜਾਓ ਸ਼ੇਰ ਕੰਮ ਦੇ। ਕਹਿੰਦਾ ਗੱਡੀ ਭਰਨ ਦੇ ਨਾਲ ਕਹਿੰਦਾ ਬੰਦੇ ਕੰਮ ਤੇ ਲਾਏ ਸਾਰੇ, ਦੁੱਧ ਵੀ ਭਰਾਈ ਜਾਂਦੇ ਨਾਲ ਨਾਲ ਦੇ। ਕੰਮ ਸਾਰੇ ਹੀ ਕਰਨੇ ਪੈਂਦੇ ਕਹਿੰਦਾ, ਕੰਮ ਛੱਡਣਾ ਕੋਈ ਨਹੀਂ। ਜਿੱਧਰ ਵੀ ਜਿੱਧਰ ਧੱਕੀ ਜਾਂਦੇ ਕੰਮ ਨੂੰ ਕਹਿੰਦਾ, ਲਾਏ ਬੰਦੇ, ਕੰਮ ਹੀ ਬਹੁਤ ਹੈ ਕਹਿੰਦਾ। ਆਹ ਦੂਜੀ ਗੱਡੀ ਭਰਾਉਣ ਡਿਆ, ਪਹਿਲੀ ਭਰਾ ਕੇ ਤੋਰ ਦਿੱਤੀ ਆ, ਪਹਿਲੀ ਭੇਜਤੀ ਆ, ਦੂਜੀ ਆ ਹੁਣ ਭਰਨ ਡਈ ਗੱਡੀ ਦੁੱਧ ਦੀ। ਚਲੋ ਠੀਕ ਆ, ਓਕੇ ਕਹਿੰਦਾ। ਸਫਾਈ ਕਰ ਦੋ ਸਾਰੀ ਯਾਰ। ਕਰਦੇ ਆ ਚਮਕਾ ਦੇ, ਚਮਕਾ ਦੇ। ਬੰਦੇ ਰੱਖੇ ਆ ਸਫਾਈ ਸਫੂਈ ਕਰਨ ਨੂੰ ਸਾਰੇ। ਫੇਰ ਕੂਲਰ ਆ ਸਾਫ।
ਖਿੱਚ ਲਓ ਕੰਮ, ਗੱਡੀਆਂ ਗੁੱਡੀਆਂ ਭਰਾ ਲਓ ਸ਼ੇਰੋ। ਆਓ। ਲਾਏ ਆ ਬੰਦੇ ਕੰਮਾਂ ਤੇ ਕਿ ਸਾਰੇ ਖਿੱਚੀ ਜਾਂਦੇ ਕਹਿੰਦੇ। ਉਹ ਰਾਤੀਂ ਸੁੱਤੀ ਮੈਂ ਦੁਪੱਟੜਾ ਤਾਣ ਕੇ, ਘੇਰਾ ਪਾ ਲਿਆ ਨੀਂਦ ਨੇ ਆਣ ਕੇ, ਗਲੋਂ ਟੁੱਟ ਗਈ ਗਰਦਨੋਂ ਗਾਨੀ, ਮਾਏ ਨੀ ਮੇਰੀ ਅੱਖ ਲੱਗ ਗਈ, ਓਏ ਅੱਖ ਲੱਗ ਗਈ, ਹਾਏ ਓਏ ਅੱਖ ਲੱਗ ਗਈ। ਉਹ ਸੁੱਤੀ ਛੱਡ ਗਿਆ, ਓਏ ਸੁੱਤੀ ਛੱਡ ਗਿਆ ਦਿਲਾਂ ਦਾ ਮੇਰਾ ਜਾਨੀ, ਸੁੱਤੀ ਛੱਡ ਗਿਆ ਦਿਲਾਂ ਦਾ ਮੇਰਾ ਜਾਨੀ, ਮਾਏ ਨੀ ਮੇਰੀ ਅੱਖ ਲੱਗ ਗਈ। ਚਲੋ ਖਿੱਚ ਕੰਮ ਦਾ ਈ। ਮਾਰਦੇ ਮਾਰਦੇ ਸਫਾਈ ਕਰਦੇ ਸਾਰੀ। ਚਲੋ ਚੱਲ ਖਿੱਚ ਦਾ ਈ। ਓਕੇ, ਇਹ ਸ਼ਾਮ ਨੂੰ ਲਾਇਆ ਮੁੰਡਾ ਸਫਾਈ। ਓ ਖਿੱਚ ਕੇ ਲਾ, ਖਿੱਚ ਕੇ ਕੰਮ ਨੂੰ। ਏਦਾਂ ਸਫਾਈ ਕਰ ਸਾਰੇ। ਇਹ ਸਾਰੀ ਸਫਾਈ ਇਹ ਤੋਂ ਕਰਾਈ ਦੀ ਆ। ਆ ਤੇਰੇ ਸਦਕੇ ਪੱਟਦੇ ਨੇਰੀਆਂ। ਇਹਨਾਂ ਨਾਲ ਸਫਾਈ ਕਰਦੇ ਮੁੰਡੇ ਲਾਏ ਆ। ਖਿੱਚ ਲੈ ਖਿੱਚ, ਸ਼ੇਰ ਬਣ ਜਾ ਸ਼ੇਰ। ਜੋ ਸਫਾਈ ਦੀ ਖਿੱਚ ਦੇ, ਚੱਕ ਦੇ ਫੱਟੇ। ਉਹ ਜੜਿਆ ਫਿਰਦਾ। ਕੰਮ ਸਾਰੇ ਕਰਾਈ ਦੇ ਮੁੰਡਿਆਂ।